ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਾਨਵਤਾ ਦੇ ਰੱਬ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਾਹਿਬ ਕਹਿੰਦੇ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ, ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਸਾਹਿਬ ਨੂੰ ਯਾਦ ਕਰਦੇ ਨੇ, ਮੁਰਸ਼ਿਦ ਨੂੰ ਯਾਦ ਕਰਦੇ ਨੇ। ਤੇ ਜਿਨ੍ਹਾਂ ਨੇ ਮੁਰਸ਼ਿਦ ਦੇ ਨਾਲ ਯਾਰੀ ਪਾਈ ਆ, ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਸਾਹਿਬ ਕਹਿੰਦੇ ਉਹਨਾਂ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਉਹ ਨਾਸ਼ ਹੋ ਜਾਂਦੇ। ਤੇ ਸਾਹਿਬ ਕਹਿੰਦੇ ਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ, ਉਸ ਦੀ ਸੰਗਤ ਕਰਦੇ ਹਾਂ, ਤੇ ਜਿਹੜੇ ਮਨ ਦੇ ਵਿੱਚ ਵਿਕਾਰ ਹੁੰਦੇ ਉਹ ਵੀ ਨਾਸ਼ ਹੋ ਜਾਂਦੇ ਨੇ। ਆਮ ਦੇਖੀਦਾ ਕਿ ਥੋੜਾ ਜਿਹਾ ਧਨ ਘਰ ਦੇ ਵਿੱਚ ਹੋਏ ਸਾਨੂੰ ਹੰਕਾਰ ਆ ਜਾਂਦਾ, ਤੇ ਸਾਹਿਬ ਕਹਿੰਦੇ ਇਹ ਸਤ ਸੰਗਤ ਇੱਕ ਉਹ ਥਾਂ ਹੈ ਜਿੱਥੇ ਆ ਕੇ ਮਨੁੱਖ ਦਾ ਹੰਕਾਰ ਜਿਹੜਾ ਟੁੱਟ ਜਾਂਦਾ। ਸਤ ਸੰਗਤ ਮੇਲ ਹਰ ਧਿਆਈਐ, ਹਉਮੈ ਰੋਗ ਗਿਆ ਸੁਖ ਪਾਇਆ, ਸਹਿਜ ਸਮਾਧ ਲਗਾਏ। ਜਦੋਂ ਸਹਿਜ ਅਵਸਥਾ ਦੇ ਵਿੱਚ ਆ ਗਿਆ ਮਨੁੱਖ, ਉਸਨੇ ਅਕਾਲ ਪੁਰਖ ਪਰਮਾਤਮਾ ਦੇ ਖਸਮ ਦੀ, ਮੁਰਸ਼ਿਦ ਦੀ ਸਮਾਧੀ ਲਾ ਲਈ ਆ, ਤੇ ਫਿਰ ਮੇਰਾ ਮੁਰਸ਼ਿਦ ਕੀ ਕਰਦਾ? ਉਸ ਮਨੁੱਖ ਦਾ ਹੰਕਾਰ ਜਿਹੜਾ, ਉਸ ਦੀ ਹਉਮੈ ਜਿਹੜੀ ਆ ਨਾਸ਼ ਕਰ ਦਿੰਦਾ। ਇਹ ਤਪ ਸਥਾਨ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਜੀ ਦਾ, ਜਿਹੜਾ ਇੱਥੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਕੇ ਆਪਣਾ ਜਦੋਂ ਸੀਸ ਨਿਵਾਉਂਦਾ ਹੈ, ਤੇ ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਜਾਂਦੇ ਨੇ। ਤੇ ਜਿੱਥੇ ਦੁੱਖ ਕਲੇਸ਼ ਨਾਸ਼ ਜਾਂਦੇ ਨੇ ਤੇ ਉੱਥੇ ਹੀ ਮਨੁੱਖ ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਉਂਦਾ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਉਸ ਦੀਆਂ ਝੋਲੀਆਂ ਭਰ ਦਿੰਦੇ ਨੇ। ਤੇ ਜਿਹੜਾ ਗੁੱਸੇ ਦੇ ਨਾਲ ਆਉਂਦਾ, ਜਿਹੜਾ ਢਾਲੇ ਦੇ ਨਾਲ ਆਉਂਦਾ, ਤੇ ਫਿਰ ਉਸ ਦਾ ਫੜ ਕੇ ਸਰਵਨਾਸ਼ ਵੀ ਕਰ ਦਿੰਦੇ ਨੇ।
ਐਸੇ ਮਹਾਂਪੁਰਸ਼ ਹੋਏ ਨੇ ਭਗਵਾਨ ਬਾਬਾ ਸ੍ਰੀ ਚੰਦ ਜੀ। ਇੱਕ ਮਹਾਂਪੁਰਸ਼ ਹੋਏ ਨੇ ਬਾਬਾ ਸਤਰੇ ਸ਼ਾਹ ਜੀ। ਇੱਕ ਮਹਾਂਪੁਰਸ਼ ਹੋਏ ਨੇ, ਬ੍ਰਹਮ ਗਿਆਨੀ ਹੋਏ ਨੇ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ 6 ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਸੀ। ਤੇ ਇਹਨਾਂ ਦੇ ਵਿੱਚੋਂ ਹੀ ਸਨ ਬਾਬਾ ਸੁਤਰੇ ਸ਼ਾਹ ਜੀ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਭਾਵ ਕਿ 6 ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਸਨ, ਨਾਲ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਘਰ ਦੇ ਵਿੱਚ ਸੇਵਾ ਕਰਿਆ ਕਰਦੇ ਸਨ ਬਾਬਾ ਸੁਤਰੇ ਸ਼ਾਹ ਜੀ, ਜਦੋਂ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਕਰਦੇ ਸਨ। ਘਟਨਾ ਮਿਲਦੀ ਆ ਕਿ ਬਾਬਾ ਸੁਤਰੇ ਸ਼ਾਹ ਜੀ ਦੀਵਾਨ ਹਾਲ ਦੇ ਵਿੱਚ ਬੈਠੇ ਹੋਏ ਸਨ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਥਾ ਕਰ ਰਹੇ ਸਨ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਥਾ ਕਰ ਰਹੇ ਸਨ। ਇੱਕ ਸੇਠ ਆ ਕੇ ਸਤ ਸੰਗਤ ਵਿੱਚ ਬੈਠਾ ਹੋਇਆ ਸੀ। ਜਦੋਂ ਇੱਕ ਸੇਠ ਸਤ ਸੰਗਤ ਵਿੱਚ ਆ ਕੇ ਬੈਠਾ ਹੋਇਆ ਸੀ, ਉਹ ਸੇਠ ਜਿਹੜਾ ਵਾਰ-ਵਾਰ ਆਪਣੀ ਘੜੀ ਵੱਲ ਵੇਖ ਰਿਹਾ ਸੀ, ਕਦੀ ਬਾਹਰ ਵੇਖ ਰਿਹਾ ਸੀ। ਜਦੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪਤਾ ਲੱਗਾ ਤੇ ਪੁੱਛਣ ਲੱਗੇ, ਸੇਠ ਸਾਹਿਬ ਕੀ ਗੱਲ ਹੋ ਗਈ ਆ, ਵਾਰ-ਵਾਰ ਘੜੀ ਵੱਲ ਕਿਉਂ ਵੇਖ ਰਹੇ ਜੇ, ਵਾਰ-ਵਾਰ ਬਾਹਰ ਕਿਉਂ ਦੇਖ ਰਹੇ ਜੇ, ਤੁਹਾਡਾ ਮਨ ਜਿਹੜਾ ਕਥਾ ਦੇ ਵਿੱਚ ਜੁੜ ਨਹੀਂ ਰਿਹਾ, ਨਾ ਬਾਣੀ ਦੇ ਨਾਲ ਜੁੜ ਨਹੀਂ ਰਿਹਾ, ਇਹ ਕਾਰਨ ਕੀ ਹੈ? ਤੇ ਭਗਵਾਨ ਫਿਰ ਜਦੋਂ ਕਹਿਣ ਲੱਗਾ ਤੇ ਉਹ ਸੇਠ ਕਹਿਣ ਲੱਗਾ, ਕਹਿੰਦਾ ਮਹਾਰਾਜ ਜੇ ਸੱਚ ਪੁੱਛੋ ਤੁਹਾਡੇ ਗੁਰੂ ਘਰ ਦੇ ਵਿੱਚ ਕਈ ਲੋਕ ਹੋਣਗੇ ਜਿਹੜੇ ਝੂਠ ਮਾਰ ਲੈਂਦੇ ਹੋਣਗੇ, ਪਰ ਮੇਰੇ ਤੋਂ ਝੂਠ ਨਹੀਂ ਵੱਜਦਾ। ਕਹਿੰਦਾ ਜੇ ਸੱਚ ਪੁੱਛੋ ਤੇ ਮਹਾਰਾਜ ਮੈਂ ਅੱਜ ਇੱਕ ਨਵਾਂ ਜੋੜਾ ਲੈ ਕੇ ਆਇਆ, ਮੈਂ ਉਹ ਸੋਚਦਾ ਪਿਆ ਕਿ ਜੇ ਮੇਰਾ ਕੋਈ ਜੋੜਾ ਚੁੱਕ ਕੇ ਨਾ ਲੈ ਜਾਵੇ, ਕਿਉਂਕਿ ਉਸ ਨੂੰ ਮਾਇਆ ਦਾ ਹੰਕਾਰ ਸੀ, ਲਾਲਚ ਸੀ ਕਿ ਅੱਜ ਮੈਂ ਨਵਾਂ ਜਿਹੜਾ ਬਹੁਤ ਮਹਿੰਗਾ ਜੋੜਾ ਲੈ ਕੇ ਆਇਆ, ਉਸ ਨੂੰ ਕੋਈ ਚੁੱਕ ਕੇ ਨਾ ਲੈ ਜਾਵੇ। ਤੇ ਛੇਵੇਂ ਪਾਤਸ਼ਾਹ ਨੇ ਡਿਊਟੀ ਲਾਤੀ ਬਾਬਾ ਸੁਤਰੇ ਸ਼ਾਹ ਦੀ। ਜਦੋਂ ਬਾਬਾ ਸੁਤਰੇ ਸ਼ਾਹ ਦੀ ਡਿਊਟੀ ਲੱਗੀ ਕਿ ਬਾਬਾ ਸੁਤਰੇ ਸ਼ਾਹ ਨੂੰ ਕਿਹਾ ਛੇਵੇਂ ਪਾਤਸ਼ਾਹ ਨੇ ਕਿ ਜਾਓ ਤੁਸੀਂ ਜੋੜਾ ਘਰ ਦੇ ਵਿੱਚ ਜਾਓ ਤੇ ਜਾ ਕੇ ਜੋੜਿਆਂ ਦਾ ਖਿਆਲ ਰੱਖਣਾ। ਬਾਬਾ ਸੁਤਰੇ ਸ਼ਾਹ ਜੀ ਨਾਮ ਬਾਣੀ ਦੇ ਨਾਲ ਜੁੜਨ ਵਾਲੇ ਸਨ। ਜਦੋਂ ਆਏ ਜੋੜੇ ਘਰ ਦੇ ਵਿੱਚ, ਉਹਨਾਂ ਨੇ ਕੀ ਕੀਤਾ, ਸਾਰੇ ਜੋੜੇ ਫੜ ਕੇ ਧੋ ਕੇ ਸਾਫ਼ ਕੀਤੇ, ਚੰਗੀ ਤਰ੍ਹਾਂ ਸਾਫ਼ ਕਰਕੇ ਉਹਨਾਂ ਨੂੰ ਤੋੜੇ ਦੇ ਵਿੱਚ ਪਾਇਆ ਤੇ ਜਾ ਕੇ ਵੇਚ ਦਿੱਤਾ। ਜਿੰਨੇ ਜੋੜੇ ਹੈਗੇ ਸੀ ਸਾਰੇ ਵੇਚ ਦਿੱਤੇ। ਉਹ ਜਿਹੜੇ ਪੈਸੇ ਵੱਟੇ ਸਨ ਉਹਦਾ ਲਿਆ ਕੇ ਲੰਗਰ ਲਿਆ ਕੇ ਸਤ ਸੰਗਤ ਵਿੱਚ ਛਕਾ ਦਿੱਤਾ। ਜਦੋਂ ਸੰਗਤਾਂ ਬਾਹਰ ਗਈਆਂ, ਉਹ ਸੇਠ ਬਾਹਰ ਗਿਆ ਤੇ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਸਾਡੇ ਜੋੜੇ ਬਾਹਰ ਨਹੀਂ ਹੈਗੇ।
ਤੇ ਛੇਵੇਂ ਪਾਤਸ਼ਾਹ ਜੀ ਪੁੱਛਣ ਲੱਗੇ ਬਾਬਾ ਸੁਧਰੇ ਸ਼ਾਹ ਨੂੰ ਕਿ ਇਹ ਕੀ ਕਾਰਨ ਕੀਤਾ ਤੁਸੀਂ, ਜੋੜੇ ਕਿਉਂ ਵੇਚ ਦਿੱਤੇ ਨੇ? ਤੇ ਬਾਬਾ ਸੁਧਰੇ ਸ਼ਾਹ ਜੀ ਕਹਿਣ ਲੱਗੇ, ਪਾਤਸ਼ਾਹ, ਜਿਸ ਜੋੜਿਆਂ ਦੇ ਨਾਲ ਕਿਸੇ ਮਨੁੱਖ ਦਾ ਸਤ ਸੰਗਤ ਵਿੱਚੋਂ ਮਨ ਟੁੱਟਦਾ ਹੋਵੇ, ਉਸ ਚੀਜ਼ ਨੂੰ ਵੇਚ ਦੇਣਾ ਚਾਹੀਦਾ। ਇਸੇ ਤਰ੍ਹਾਂ ਸਾਡਾ ਅੱਜ ਮਾਹੌਲ ਬਣਿਆ ਪਿਆ। ਸਤ ਸੰਗਤ ਵਿੱਚ ਅਸੀਂ ਆਉਂਦੇ ਹਾਂ, ਜੁੜਦੇ ਵੀ ਹੈਗੇ ਆ, ਪਰ ਆ ਕੇ ਜਿਹੜਾ ਸਾਡਾ ਮਨ ਜਿਹੜਾ ਸਤ ਸੰਗਤ ਵਿੱਚ ਨਹੀਂ ਜੁੜਦਾ, ਸਾਡਾ ਹੋਰ ਥਾਂ ਤੇ ਫੁਰਨਿਆਂ ਦੇ ਵਿੱਚ ਲੱਗਾ ਰਹਿੰਦਾ। ਮਨ ਦੇ ਵਿੱਚ ਸਾਡੇ ਫੁਰਨੇ ਆਉਂਦੇ ਰਹਿੰਦੇ ਨੇ, ਫਲਾਨਾ ਕੰਮ ਹੋ ਜਾਵੇ, ਢੀਂਗਣਾ ਕੰਮ ਹੋ ਜਾਵੇ, ਸਾਨੂੰ ਆਹ ਵੀ ਮਿਲ ਜਾਵੇ ਤੇ ਸਾਨੂੰ ਉਹ ਵੀ ਮਿਲ ਜਾਵੇ, ਪਰ ਸਾਡੇ ਕੋਲ ਸਤ ਸੰਗਤ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ। ਤੇ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਐ ਸਾਥ ਨਾ ਲੀਜੈ ਕੋਈ। ਕਿ ਜਦੋਂ ਸਤ ਸੰਗਤ ਵਿੱਚ ਆਉਣਾ, ਕਿਸੇ ਸਾਧੂ ਦੀ ਸੰਗਤ ਕਰਨ ਵਾਸਤੇ ਆਉਣਾ, ਤੇ ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਆਉਣੇ ਚਾਹੀਦੇ। ਪਰ ਅੱਜ ਅਸੀਂ ਕੀ ਦੇਖੀਦਾ, ਮਨ ਦੇ ਵਿੱਚ ਫੁਰਨੇ ਲੈ ਕੇ ਆਉਂਦੇ ਹਾਂ। ਅੱਜ ਅਸੀਂ ਫਲਾਨੀ ਥਾਂ ਤੇ ਚੱਲੇ ਹਾਂ, ਢੀਂਗਣੇ ਥਾਂ ਤੇ ਚੱਲੇ ਹਾਂ, ਉਹ ਪਤਾ ਨਹੀਂ ਕਿੱਦਾਂ ਦਾ ਹੋਊਗਾ, ਉਹ ਪਤਾ ਨਹੀਂ ਕਿੱਦਾਂ ਦਾ ਹੋਊਗਾ, ਫਲਾਨੇ ਗੁਰੂ ਘਰ ਵਿੱਚ ਏਦਾਂ ਹੁੰਦਾ ਹੈ, ਦੂਜੇ ਗੁਰੂ ਘਰ ਵਿੱਚ ਓਦਾਂ ਆ। ਅਸੀਂ ਫੁਰਨੇ ਲੈ ਕੇ ਆਉਂਦੇ ਗੁਰੂ ਘਰ ਦੇ ਵਿੱਚ, ਤਾਂ ਅਸੀਂ ਖਾਲੀ ਜਾਂਦੇ ਹਾਂ, ਕਿਉਂਕਿ ਸਾਡਾ ਜਿਹੜਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਤੇ ਅੱਜ ਹੈ ਨਹੀਂ ਗਾ। ਭਗਵਾਨ ਬਾਬਾ ਸ੍ਰੀ ਚੰਦ ਜੀ ਦਾ ਦਰ ਹੈ, ਜਿਹੜਾ ਅੱਜ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆ ਕੇ ਆਪਣਾ ਸੀਸ ਨਿਵਾਉਂਦਾ ਹੈ, ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸਾਖੀ ਮਿਲਦੀ ਆ, ਇੱਕ ਘਟਨਾ ਮਿਲਦੀ ਆ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ ਤੇ ਭਾਈ ਕਮਲੀਆ ਜੀ ਲਾਹੌਰ ਤੋਂ ਚੱਲੇ, ਸੁਲਤਾਨਪੁਰ ਨੂੰ ਆਉਣਾ ਸੀ। ਰਸਤੇ ਦੇ ਵਿੱਚ ਆਉਂਦੇ ਆਉਂਦੇ ਭਗਵਾਨ ਬਾਬਾ ਸ੍ਰੀ ਚੰਦ ਜੀ ਪਿੰਡ ਮਨਿਹਾਲੇ ਦੇ ਵਿੱਚ ਚਲੇ ਜਾਂਦੇ ਨੇ। ਪਿੰਡ ਮਨਿਹਾਲੇ ਦੇ ਵਿੱਚ ਉਹ ਚਲੇ ਗਏ, ਉੱਥੇ ਇੱਕ ਬਹੁਤ ਭਾਰੀ ਕਿੱਕਰ ਸੀ। ਭਗਵਾਨ ਬਾਬਾ ਸ੍ਰੀ ਚੰਦ ਜੀ ਉੱਥੇ ਖਲੋ ਜਾਂਦੇ ਨੇ ਤੇ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਸਮਾਧੀ ਲੱਗ ਜਾਂਦੀ ਹੈ। ਜਦੋਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਸਮਾਧੀ ਲੱਗ ਗਈ, ਇੱਧਰ ਭਾਈ ਕਮਲੀਆ ਜੀ ਨੇ ਦੇਖਿਆ ਕਿ ਭਗਵਾਨ ਜੀ ਦੀ ਸਮਾਧੀ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਨਾਲ ਲੱਗ ਗਈ ਆ। ਉਹਨਾਂ ਨੇ ਹੱਥ ਵਿੱਚ ਗੜਵਾ ਫੜਿਆ ਤੇ ਆਪ ਜਿਹੜਾ ਜੰਗਲ ਪਾਣੀ ਨੂੰ ਚਲੇ ਗਏ। ਜੰਗਲ ਪਾਣੀ ਨੂੰ ਜਾਂਦੇ ਹੋਏ ਜੰਗਲ ਦੇ ਵਿੱਚ ਬਹੁਤ ਦੂਰ ਚਲੇ ਗਏ।
ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਸਮਾਧੀ ਲੱਗੀ ਹੋਈ ਹੈ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ। ਪਿੰਡ ਮਨਿਹਾਲੇ ਦਾ ਹੀ ਇੱਕ ਜੱਟ ਮਾਲ ਡੰਗਰ ਚਾਰਦਾ ਚਾਰਦਾ ਉਸ ਕਿੱਕਰ ਦੇ ਥੱਲੇ ਆ ਜਾਂਦਾ। ਜਦੋਂ ਉਸ ਕਿੱਕਰ ਦੇ ਥੱਲੇ ਆ ਜਾਂਦਾ ਤੇ ਉਸਨੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਦੇਖਿਆ ਕਿ ਉਹਨਾਂ ਦੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਸਮਾਧੀ ਲੱਗੀ ਹੋਈ ਆ, ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੋਏ ਨੇ, ਨਾ ਉਹਨਾਂ ਦੀਆਂ ਅੱਖਾਂ ਹਿਲਦੀਆਂ ਨੇ, ਨਾ ਹੱਥ ਹਿਲਦੇ ਨੇ, ਨਾ ਪੈਰ ਹਿਲਦੇ, ਨਾ ਸਿਰ ਹਿਲਦੇ। ਤੇ ਹੋਰ ਪਤਾ ਨਹੀਂ ਕੀ ਵਿਚਾਰਾਂ ਬਣਾਉਣ ਲੱਗ ਪਿਆ। ਸਾਖੀਕਾਰ ਲਿਖਦੇ ਹਨ ਕਿ ਉਹ ਪਿੰਡ ਦੇ ਵਿੱਚ ਭੱਜਾ ਭੱਜਾ ਗਿਆ। ਪਿੰਡ ਦੇ ਵਿੱਚ ਜਾ ਕੇ ਉਸਨੇ ਰੌਲਾ ਪਾ ਦਿੱਤਾ ਕਿ ਇੱਕ ਸਾਧੂ ਜਿਹੜਾ ਕਿੱਕਰ ਦੇ ਥੱਲੇ ਆ ਕੇ ਖਲੋਤਾ ਆ, ਨਾ ਉਸਦੇ ਹੱਥ ਹਿਲਦੇ ਪਏ ਨੇ, ਨਾ ਪੈਰ ਹਿਲਦੇ ਪਏ ਨੇ, ਨਾ ਉਸ ਦੀਆਂ ਅੱਖਾਂ ਹਿਲਦੀਆਂ ਪਈਆਂ ਨੇ, ਉਹ ਇੱਕ ਸਥਿਰ ਥਾਂ ਤੇ ਖਲੋਤਾ ਹੋਇਆ ਹੈ ਤੇ ਜਿਹੜਾ ਮੁਖੜਾ ਜਿਹੜਾ ਉਸਨੇ ਉੱਤੇ ਕੀਤਾ ਹੋਇਆ, ਅੱਖਾਂ ਜਿਹੜੀਆਂ ਮੁੰਦੀਆਂ ਹੋਈਆਂ ਨੇ। ਜਦੋਂ ਉਸਨੇ ਪਿੰਡ ਦੇ ਵਿੱਚ ਆ ਕੇ ਰੌਲਾ ਪਾ ਦਿੱਤਾ, ਜਿਹੜੇ ਸਿਆਣੇ ਬੰਦੇ ਸਨ ਉਹਨਾਂ ਨੇ ਤਾਂ ਉਸ ਦੀ ਗੱਲ ਦੇ ਉੱਤੇ ਵਿਸ਼ਵਾਸ ਨਾ ਕੀਤਾ ਤੇ ਉਸਨੇ ਆਪਣੇ ਨਾਲ ਛੋਟੇ-ਛੋਟੇ ਬੱਚੇ ਇਕੱਠੇ ਕਰ ਲਏ, ਹੋਰ ਮੂਰਖ ਲੋਕ ਇਕੱਠੇ ਕਰ ਲਏ, ਆ ਕੇ ਭਗਵਾਨ ਬਾਬਾ ਸ੍ਰੀ ਚੰਦ ਦੇ ਦੁਆਲੇ ਆ ਕੇ ਖਲੋ ਜਾਂਦੇ ਨੇ। ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਆ ਕੇ ਦੁਆਲੇ ਖਲੋ ਗਏ, ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਸਮਾਧੀ ਲੱਗੀ ਹੋਈ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ, ਅੱਖਾਂ ਜਿਹੜੀਆਂ ਉਹਨਾਂ ਦੀਆਂ ਮੁੰਦੀਆਂ ਹੋਈਆਂ ਨੇ। ਓਨੀ ਦੇਰ ਨੂੰ ਉੱਥੇ ਭਾਈ ਕਮਲੀਆ ਜੀ ਵੀ ਆ ਜਾਂਦੇ ਨੇ। ਭਾਈ ਕਮਲੀਆ ਜੀ ਆ ਕੇ ਉਸ ਜੱਟ ਨੂੰ ਕਹਿਣ ਲੱਗੇ, ਰਿਹਾ ਕਮਲੇ ਦਾ ਕਮਲਾ, ਜਦੋਂ ਸਾਧੂਆਂ ਦੇ ਕੋਲ ਆਈਦਾ, ਮਹਾਂਪੁਰਸ਼ਾਂ ਦੇ ਕੋਲ ਆਈਦਾ, ਮਹਾਂਪੁਰਸ਼ਾਂ ਦੇ ਕੋਲ ਆ ਕੇ ਮੇਲਾ ਨਹੀਂ ਬਣਾਈਦਾ, ਮੇਲਾ ਨਹੀਂ ਕਰੀਦਾ, ਰੌਲਾ ਨਹੀਂ ਪਾਈਦਾ, ਇਹਨਾਂ ਦਾ ਜਿਹੜਾ ਅਪਮਾਨ ਹੁੰਦਾ। ਤੂੰ ਰਿਹਾ ਕਮਲੇ ਦਾ ਕਮਲਾ ਹੀ। ਹਜੇ ਇਹ ਆਖਣ ਦੀ ਦੇਰ ਸੀ ਤੇ ਉਹ ਜਿਹੜਾ ਉਸ ਨੂੰ ਪਤਾ ਲੱਗਾ ਕਿ ਸਾਡੇ ਤੋਂ ਹੁਣ ਗਲਤੀ ਹੋਈ ਆ, ਪਿੰਡ ਦੇ ਵਿੱਚ ਗਿਆ ਭੱਜਾ ਭੱਜਾ। ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਸਾਡੇ ਪਿੰਡ ਵਾਲਿਆਂ ਤੋਂ ਬਹੁਤ ਵੱਡੀ ਗਲਤੀ ਹੋਈ ਆ। ਉਹ ਖਿਮਾ ਮੰਗਣ ਵਾਸਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕੋਲ ਆਉਂਦੇ ਨੇ। ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕੋਲ ਆਏ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਨੇਤਰ ਬੰਦ ਸਨ, ਅੱਖਾਂ ਜਿਹੜੀਆਂ ਉਹਨਾਂ ਦੀਆਂ ਮੁੰਦੀਆਂ ਹੋਈਆਂ ਸਨ, ਨਾ ਭਗਵਾਨ ਬਾਬਾ ਸ੍ਰੀ ਚੰਦ ਜੀ ਹਿੱਲ ਰਹੇ ਸਨ, ਨਾ ਉਹਨਾਂ ਦੇ ਪੈਰ ਹਿੱਲ ਰਹੇ ਸਨ। ਭਾਵ ਕਿ ਇੱਕ ਸਥਿਰ ਥਾਂ ਤੇ ਖਲੋਤੇ ਹੋਏ ਸਨ ਤੇ ਉਹ ਅਕਾਲ ਪੁਰਖ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਸਨ।
ਤੇ ਪਿੰਡ ਵਾਲੇ ਆਏ ਤੇ ਭਾਈ ਕਮਲੀਆ ਜੀ ਦੇ ਕੋਲ ਆ ਕੇ ਮਾਫੀ ਮੰਗਣ ਲੱਗ ਪਏ, ਖਿਮਾ ਮੰਗਣ ਲੱਗ ਪਏ, ਖਿਮਾ ਮੰਗਣ ਲੱਗ ਪਏ। ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਨਾਲ ਦੇ ਸਾਥੀ ਭਾਈ ਕਮਲੀਆ ਜੀ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰੇ ਸਾਥੀ ਸਨ ਭਾਈ ਮਰਦਾਨਾ ਜੀ, ਇਸੇ ਤਰ੍ਹਾਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਪਿਆਰੇ ਸਾਥੀ ਸਨ ਭਾਈ ਕਮਲੀਆ ਜੀ, ਜਿਹੜੇ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਨਾਲ ਹਮੇਸ਼ਾ ਰਹਿੰਦੇ ਸਨ, ਉਹਨਾਂ ਦੇ ਦਰ ਦੀ ਸੇਵਾ ਕਰਦੇ ਸਨ, ਧੂਣੇ ਦੀ ਸੇਵਾ ਕਰਦੇ ਸਨ। ਪਿੰਡ ਵਾਲੇ ਆਏ, ਆ ਕੇ ਖਿਮਾ ਮੰਗੀ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਨੇਤਰ ਖੋਲੇ। ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਨੇਤਰ ਖੋਲੇ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਕਿਹਾ ਕਿ ਇੱਕ ਕਮਲਾ ਤੁਹਾਡੇ ਪਿੰਡ ਦੇ ਵਿੱਚ ਜ਼ਰੂਰ ਹੋਵੇਗਾ। ਜਦੋਂ ਇਹ ਸਭ ਕਿਹਾ ਤੇ ਭਗਵਾਨ ਬਾਬਾ ਸ੍ਰੀ ਜੀ ਤੇ ਭਾਈ ਕਮਲੀਆ ਜੀ ਉਸ ਪਿੰਡ ਦੇ ਵਿੱਚੋਂ ਤੁਰ ਪੈਂਦੇ ਨੇ, ਮਨਿਹਾਲੇ ਪਿੰਡ ਦੇ ਵਿੱਚੋਂ ਤੁਰ ਪੈਂਦੇ ਨੇ ਤੇ ਸੁਲਤਾਨਪੁਰ ਆ ਜਾਂਦੇ ਨੇ। ਅੱਜ ਵੀ ਪਿੰਡ ਮਨਿਹਾਲੇ ਦੇ ਵਿੱਚ ਇੱਕ ਕਮਲਾ ਜ਼ਰੂਰ ਜੰਮਦਾ ਤੇ ਜਿਨ੍ਹਾਂ ਨੂੰ ਸਰਾਪ ਮਿਲਿਆ ਸੀ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਕੋਈ ਨਾ ਕੋਈ ਕਮਲਾ ਜ਼ਰੂਰ ਹੁੰਦਾ। ਉਹਨਾਂ ਨੇ ਬੜਾ ਯਤਨ ਕੀਤਾ ਕਿ ਇਹ ਸਰਾਪ ਜਿਹੜਾ ਸਫਲ ਹੋ ਜਾਵੇ, ਇਹ ਟਲ ਜਾਵੇ। ਬੜੇ ਯਤਨ ਕੀਤੇ ਉਹਨਾਂ ਨੇ, ਪਰ ਉਹ ਸਫਲ ਨਹੀਂ ਹੋਏ। ਅੱਜ ਵੀ ਉਹਨਾਂ ਦੀ ਪੀੜ੍ਹੀ ਦੇ ਵਿੱਚ ਜਿਹੜੀ ਯੂਪੀ ਦੇ ਵਿੱਚ ਵਸ ਰਹੀ ਆ ਉਹਨਾਂ ਦੀ ਪੀੜ੍ਹੀ, ਅੱਜ ਵੀ ਉਹਨਾਂ ਦੀ ਪੀੜ੍ਹੀ ਦੇ ਵਿੱਚੋਂ ਕੋਈ ਨਾ ਕੋਈ ਕਮਲਾ ਜ਼ਰੂਰ ਜੰਮਦਾ, ਜਿਸ ਕਰਕੇ ਪਿੰਡ ਮਨਿਹਾਲੇ ਵਾਲਿਆਂ ਦਾ ਜਿਹੜਾ ਨਾਂ ਪੈ ਗਿਆ ਇਹ ਕਮਲਿਆਂ ਦਾ ਪਿੰਡ ਆ। ਕਿਉਂਕਿ ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕਿਤੇ ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦਰ ਦੇ ਉੱਤੇ ਆਉਂਦਾ ਹੈ, ਇਹਨਾਂ ਦੀ ਸੇਵਾ ਕਰਦਾ ਹੈ, ਦਰ ਦੇ ਉੱਤੇ ਸੇਵਾ ਕਰਦਾ ਹੈ, ਬਾਣੀ ਪੜ੍ਹਦਾ ਹੈ, ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਸ ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਕਰ ਦਿੰਦੇ ਨੇ। ਪਰ ਅੱਜ ਸਾਡੇ ਦੇ ਵਿੱਚ ਇੰਨੀ ਭਾਵਨਾ ਹੈ ਨਹੀਂ ਗੀ, ਕਿਉਂਕਿ ਅਸੀਂ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦੇ ਹਾਂ, ਪਖੰਡ ਕਰਦੇ ਹਾਂ, ਪਰ ਘਰ ਦੇ ਵਿੱਚ ਮਾਂ ਪਿਓ ਨੂੰ ਕਦੇ ਪਾਣੀ ਨਹੀਂ ਪੁੱਛਿਆ, ਕਦੇ ਰੋਟੀ ਨਹੀਂ ਪੁੱਛੀ ਗੀ। ਇੱਥੇ ਮੈਨੂੰ ਘਟਨਾ ਯਾਦ ਆ ਰਹੀ ਆ। ਇੱਕ ਨਗਰ ਦੇ ਵਿੱਚ ਇੱਕ ਬੀਬੀ ਮਾਈ ਸੀ, ਉਸ ਦੇ 6 ਪੁੱਤਰ ਸਨ, ਪਰ ਰੋਟੀ ਕੋਈ ਨਹੀਂ ਦਿੰਦਾ। ਉਸ ਮਾਈ ਨੇ ਆਪਣੇ ਬੱਚਿਆਂ ਨੂੰ ਜਿਹੜਾ ਬੜਾ ਮੁਸ਼ਕਲ ਦੇ ਨਾਲ ਪਾਲਿਆ ਸੀ। ਕਹਿੰਦੇ ਕਿ ਉਹ ਘਟਨਾ ਦੇ ਵਿੱਚ, ਕਿਸੇ ਘਟਨਾ ਦੇ ਵਿੱਚ ਉਸ ਦੇ ਪਤੀ ਦੀ ਮੌਤ ਹੋ ਜਾਂਦੀ ਆ ਤੇ ਉਸ ਬਜ਼ੁਰਗ ਮਾਤਾ ਨੇ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੋ ਵੀ ਆਟਾ ਦਾਲ ਮਿਲਦਾ ਤੇ ਲਿਆ ਕੇ ਆਪਣੇ ਬੱਚਿਆਂ ਨੂੰ ਪਾਲਿਆ। ਇੰਨੇ ਕਾਮਯਾਬ ਇਨਸਾਨ ਬਣਾਇਆ ਕਿ ਵੱਡੀਆਂ ਵੱਡੀਆਂ ਨੌਕਰੀਆਂ ਲੱਗ ਗਏ। ਵਿਆਹ ਹੋਇਆ ਉਹਨਾਂ ਦਾ ਤੇ ਆਪਣੀ ਮਾਂ ਨੂੰ ਉਹਨਾਂ ਨੇ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ।
ਜਦੋਂ ਮਾਂ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਤੇ ਮਾਂ ਜਿਹੜੀ ਥਾਂ ਥਾਂ ਤੇ ਭਟਕਣ ਲੱਗ ਪਈ। ਲੋਕਾਂ ਦੇ ਘਰਾਂ ਦੇ ਵਿੱਚ ਉਸਨੇ ਮੰਗਣਾ ਸ਼ੁਰੂ ਕਰ ਦਿੱਤਾ। ਗੁਰੂ ਘਰ ਵਿੱਚ ਆਉਂਦੀ, ਉੱਥੇ ਆ ਕੇ ਮੰਗਣਾ ਸ਼ੁਰੂ ਕਰ ਦਿੱਤਾ। ਪਿੰਡ ਦੇ ਵਿੱਚ ਸਰਪੰਚ ਸੀ, ਸਰਪੰਚ ਨੂੰ ਜਾ ਕੇ ਮਿਲਦੀ ਆ। ਜਾ ਕੇ ਕਹਿਣ ਲੱਗੀ ਕਿ ਸਰਪੰਚ ਸਾਹਿਬ, ਮੇਰੇ 6 ਪੁੱਤਰ ਨੇ ਪਰ ਰੋਟੀ ਕੋਈ ਨਹੀਂ ਦਿੰਦਾ, ਮੇਰੇ ਹੱਕ ਦੇ ਵਿੱਚ ਫੈਸਲਾ ਕੀਤਾ ਜਾਵੇ। ਜੇ ਪਿੰਡ ਦਾ ਸਰਪੰਚ ਚੰਗਾ ਹੋਵੇ ਤੇ ਫੈਸਲਾ ਵੀ ਚੰਗਾ ਹੁੰਦਾ। ਜੇ ਪਿੰਡ ਦਾ ਸਰਪੰਚ ਆਪ ਲੁੱਚਾ ਹੋਵੇ, ਆਪ ਆਪਣੇ ਭਰਾ ਦਾ ਹੱਕ ਖਾਂਦਾ ਹੋਵੇ, ਘਰ ਦੇ ਵਿੱਚ ਸਰਵਨਾਸ਼ ਕਰਦਾ ਹੋਵੇ ਤੇ ਘਰ ਦਾ ਬੇੜਾ ਗਰਕ ਕਰਦਾ ਹੋਵੇ, ਉਸਨੇ ਫੈਸਲਾ ਕੀ ਕਰਨਾ? ਉਹ ਸਰਪੰਚ ਸੰਗਾ ਸੀ, ਕਹਿਣ ਲੱਗਾ, ਮਾਈ ਕੱਲ੍ਹ ਨੂੰ ਸੱਥ ਦੇ ਵਿੱਚ ਆਪਣੇ ਪੁੱਤਰਾਂ ਨੂੰ ਲੈ ਕੇ ਆਈਂ, ਤੇਰੇ ਹੱਕ ਦੇ ਵਿੱਚ ਫੈਸਲਾ ਜ਼ਰੂਰ ਕਰਾਂਗੇ। ਮਾਈ ਜਿਹੜੀ ਆਪਣੇ ਪੁੱਤਰਾਂ ਨੂੰ ਲੈ ਕੇ ਆਈ, ਸਰਪੰਚ ਸਾਹਿਬ ਨੇ ਬਹੁਤ ਸੋਹਣਾ ਫੈਸਲਾ ਕੀਤਾ। ਕਹਿਣ ਲੱਗਾ, ਮਾਈ ਜਦੋਂ ਅਗਲੇ ਮਹੀਨੇ ਦੀ ਪਹਿਲੀ ਤਰੀਕ ਆਵੇਗੀ ਉਦੋਂ ਵੱਡੇ ਪੁੱਤਰ ਵੱਲ ਚਲ ਜੀਂ, ਜਦੋਂ ਦੂਸਰੇ ਮਹੀਨੇ ਦੀ ਪਹਿਲੀ ਤਰੀਕ ਆਵੇਗੀ ਉਦੋਂ ਦੂਸਰੇ ਪੁੱਤਰ ਵੱਲ ਚਲ ਜੀਂ। ਇਸੇ ਤਰ੍ਹਾਂ ਤੂੰ ਛੀਆਂ ਪੁੱਤਰਾਂ ਦੇ ਕੋਲੋਂ ਸੁੱਖ ਪ੍ਰਾਪਤ ਕਰ ਸਕਦੀ ਹੈ। ਤੇ ਉਹਨਾਂ ਦੇ ਵਿੱਚੋਂ ਤੀਸਰੇ ਵਾਲਾ ਨੰਬਰ ਵਾਲਾ ਬੋਲਿਆ, ਕਹਿੰਦਾ ਸਰਪੰਚ ਸਾਹਿਬ ਤੁਹਾਡਾ ਫੈਸਲਾ ਗਲਤ ਈ। ਕਹਿੰਦਾ ਕਿਸ ਤਰ੍ਹਾਂ ਗਲਤ ਆ? ਕਹਿੰਦਾ ਸਰਪੰਚ ਸਾਹਿਬ ਕੁਝ ਮਹੀਨੇ ਆਉਂਦੇ ਨੇ 31 ਦਿਨਾਂ ਦੇ, ਕੁਝ ਮਹੀਨੇ ਆਉਂਦੇ ਨੇ 30 ਦਿਨਾਂ ਦੇ, ਤੇ ਕੁਝ ਮਹੀਨੇ ਆਉਂਦੇ ਨੇ 28 ਦਿਨਾਂ ਦੇ। ਕਹਿੰਦਾ ਜਿਹਨੂੰ ਤੇ ਆ ਗਿਆ 28ਵਾਂ ਮਹੀਨਾ ਉਹਨੂੰ ਲੱਗ ਗਈਆਂ ਮੌਜਾਂ। ਕਹਿੰਦਾ ਉਹਦਾ ਕੀ ਬਣੂ ਜਿਹਨੂੰ ਆ ਗਿਆਗਾ 31ਵਾਂ ਮਹੀਨਾ, ਜਿਹਨੂੰ 4 ਦਿਨ ਬੇਬੇ ਵੱਧ ਸਾਂਭਣੀ ਪਵੇਗੀ। ਇੱਥੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਮਾਂ ਦੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਮਾਂ ਦੀ ਅਰਦਾਸ ਕਦੇ ਟਾਲੀ ਨਹੀਂ ਜਾਂਦੀ। ਭਾਂਡੇ ਮਾਂਜ ਕੇ ਵੀ 3-4 ਪੁੱਤ ਪਾਲ ਲੈਂਦੀ, ਪਰ ਤਿੰਨਾਂ ਚੌਂ ਪੁੱਤਾਂ ਤੋਂ ਇੱਕ ਮਾਂ ਨਹੀਂ ਪਾਲੀ ਜਾਂਦੀ। ਸਾਡੇ ਇਹ ਹਾਲਾਤ ਬਣ ਗਏ ਨੇ। ਦਾਸ ਨੇ ਕੁਝ ਸਤਰਾਂ ਲਿਖੀਆਂ ਨੇ, ਮਾਂ ਦੀ ਸ਼ਬਦ ਦੀ ਤੁਲਨਾ ਦੇ ਵਿੱਚ ਲਿਖ ਨਹੀਂ ਸਕਦਾ ਜਾਂ ਲਿਸਟ ਲੰਮੀਆਂ ਸਭ ਦੇਣਦਾਰ ਵਿੱਚ ਮੈਂ ਵੀ ਆਉਂਦਾ ਸਾਂ। ਸਭ ਕੁਝ ਤੂੰ ਗੁਰਪ੍ਰੀਤ ਸਿੰਘ ਲਈ ਨਾਮ ਹੀ ਤੇਰੇ ਕੱਕਿਆਂ, ਰੱਬ ਤੋਂ ਬਾਅਦ ਜ਼ਬਾਨੋਂ ਨਿਕਲੇ ਮਾਂ ਨਿਕਲੇ ਦੂਜਾ ਨਾਂ। ਪਰ ਅੱਜ ਅਸੀਂ ਮਾਂ ਨੂੰ ਰੱਬ ਸਮਝਿਆ ਨਹੀਂ, ਮੈਨੂੰ ਨਹੀਂ ਲੱਗਦਾ। ਪਰ ਮੇਰਾ ਸਾਹਿਬ ਕਹਿੰਦਾ ਪਿਆ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਜਗਤ ਵਿਖਾਇਆ। ਢਿੱਡ ਦੇ ਵਿੱਚ 5 mm ਦੀ ਪੱਥਰੀ ਹੋਵੇ, ਉਹ ਸਾਰੀ ਰਾਤ ਸੌਣ ਨਹੀਂ ਦਿੰਦੀ। ਧੰਨ ਉਹ ਮਾਂ ਜਿਸਨੇ 9 ਮਹੀਨੇ ਕੁੱਖ ਦੇ ਵਿੱਚ ਰੱਖ ਕੇ ਸਾਨੂੰ ਪਾਲਿਆ ਸੀ।
ਸਾਨੂੰ ਜਨਮ ਦਿੱਤਾ, 4 ਸਾਲ ਮਾਂ ਨੇ ਫਿਰ ਸੇਵਾ ਕੀਤੀ ਹੈ। ਅੱਜ ਤਿੰਨ ਮਾਵਾਂ ਜਿਹੜੀਆਂ ਬਹੁਤ ਦੁਖੀ ਨੇ, ਮਾਫ ਕਰਨਾ, ਲਾਈਵ ਚੱਲ ਰਿਹਾ, ਤਿੰਨ ਮਾਵਾਂ ਬਹੁਤ ਦੁਖੀ ਨੇ। ਪਹਿਲੀ ਮਾਂ ਜਿਸ ਨੇ ਸਾਨੂੰ ਜਨਮ ਦਿੱਤਾ, ਅੱਜ ਉਹ ਵੀ ਬਹੁਤ ਦੁਖੀ ਆ। ਕੀ ਦੇਖਿਆ ਉਸਨੇ ਕਿ ਮੇਰਾ ਅੰਮਾ ਜਾਇਆ ਪੁੱਤਰ ਜਿਹੜਾ ਨਸ਼ਿਆਂ ਦੇ ਵਿੱਚ ਗਰਕ ਰਿਹਾ, 2 ਨੰਬਰ ਦਾ ਕੰਮ ਕਰ ਰਿਹਾ, ਬਲੈਕਾਂ ਕਰ ਰਿਹਾ, ਸਮੈਕ ਵੇਚ ਰਿਹਾ, ਸਮੈਕ ਪੀ ਰਿਹਾ, ਅੱਜ ਉਹ ਵੀ ਮਾਂ ਬਹੁਤ ਦੁਖੀ ਆ। ਦੂਸਰੀ ਮਾਂ ਸਾਡੀ ਧਰਤੀ ਮਾਤਾ, ਜਿੱਥੇ ਅਸੀਂ ਨਸ਼ਾ ਵੇਚ ਵੇਚ ਕੇ, ਨਸ਼ਾ ਬੀਜ ਬੀਜ ਕੇ ਅੱਜ ਮਾਂ ਨੂੰ ਕੈਂਸਰ ਕਰ ਦਿੱਤੀ ਹੈ। ਤੀਸਰੀ ਮਾਂ ਜਿਹੜੀ ਸਾਡੀ ਗੁਰਬਾਣੀ, ਗੁਰਬਾਣੀ ਪੜ੍ਹਨ ਵਾਸਤੇ ਸਾਡੇ ਕੋਲ ਸਮਾਂ ਨਹੀਂ ਗਾ, ਨਿੰਦਿਆ ਚੁਗਲੀ ਜਿੰਨੀ ਮਰਜ਼ੀ ਕਰਾ ਲਓ, ਉਹਦੇ ਵਾਸਤੇ ਸਾਡੇ ਕੋਲ ਖੁੱਲ੍ਹਾ ਸਮਾਂ। ਨਾ ਸਾਡੇ ਕੋਲ ਗੁਰਬਾਣੀ ਪੜ੍ਹਨ ਵਾਸਤੇ ਸਮਾਂ ਹੈਗਾ, ਨਾ ਸਾਡਾ ਸਤ ਸੰਗਤ ਵਿੱਚ ਕਰਨ ਵਾਸਤੇ ਸਮਾਂ ਹੈਗਾ। ਅੱਜ ਤਿੰਨ ਮਾਵਾਂ ਜਿਹੜੀਆਂ ਬਹੁਤ ਦੁਖੀ ਨੇ, ਸਾਨੂੰ ਇਹਨਾਂ ਮਾਵਾਂ ਨੂੰ ਸਾਂਭਣਾ ਪਵੇਗਾ ਤੇ ਜੇ ਮਾਵਾਂ ਨੂੰ ਸਾਂਭਾਂਗੇ ਸਾਡਾ ਭਲਾ ਹੋਵੇਗਾ, ਨਹੀਂ ਤਾਂ ਆਉਣ ਵਾਲਾ ਸਮਾਂ ਇਸ ਤੋਂ ਵੀ ਜ਼ਿਆਦਾ ਸਰਵਨਾਸ਼ ਹੋਵੇਗਾ। ਸੋ ਗੁਰੂ ਸਾਹਿਬ ਜੀ ਸੁਮੱਤ ਬਖਸ਼ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਨੇ ਡਿਊਟੀ ਬਖਸ਼ਿਸ਼ ਹੋਈ ਹੈ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਹਾਜ਼ਰੀਆਂ ਭਰਦਿਆਂ, ਵਿਚਾਰਾਂ ਕਰਦਿਆਂ ਹੋਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰ ਦੇਣਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।